ਕੀ ਹਾਲ ਚਾਲ ਆ? ਅੱਜ ਨਾ ਸਵੇਰ ਦੀ ਇੱਕ ਖਬਰ ਵਾਇਰਲ ਹੋ ਰਹੀ ਹੈ ਕਿ ਰੋਮਨ ਰੇਨ ਪੂਰਾ ਹੋ ਗਿਆ, ਰੋਮਨ ਰੇਨ ਮਰ ਗਿਆ। ਰੋਮਨ ਰੇਨ ਜਿਹੜੇ ਨਹੀਂ ਜਾਣਦੇ, ਮੈਂ ਦੱਸ ਦੇਣਾ ਚਾਹਣਾ ਕਿ WWE ਦਾ ਸੁਪਰਸਟਾਰ ਆ, ਜਿਹਨੂੰ ਆਪਾਂ ਰੈਸਲਿੰਗ ਕਹਿ ਦਿੰਨੇ ਆ, ਸਾਰੇ ਵੇਖਦੇ ਹੀ ਹੋਣਗੇ। ਉਹ ਬਈ ਖਬਰ ਮੈਂ ਵੀ ਸ਼ੇਅਰ ਕਰ ਬੈਠਾ ਸੀ, ਜਦੋਂ ਮੈਂ ਕਾਫੀ ਮਤਲਬ ਚੈਨਲਾਂ ਤੇ ਪੇਜਾਂ ਤੇ ਵੇਖੀ, ਮੈਂ ਵੀ ਕਰ ਬੈਠਾ। ਬਾਅਦ ਚ ਪਤਾ ਲੱਗਿਆ ਕਿ ਉਹ ਫੇਕ ਆ। ਪਰ ਉਹ ਫੇਕ ਤਾਂ ਹੈਗੀ ਆ, ਪਰ ਉਹਦੇ ਪਿੱਛੇ ਇੱਕ ਕਾਰਨ ਜ਼ਰੂਰ ਹੈਗਾ। ਪਿੱਛੇ ਜੇ ਇੱਕ ਫਾਈਟ ਹੋ ਕੇ ਹਟੀ ਆ ਇਹਦੀ, ਉਹ ਮੋਟੂ ਜਿਹਦਾ ਮੈਂ ਨਾਂ ਨਹੀਂ ਜਾਣਦਾ ਕੀ ਆ, ਉਹਦੇ ਨਾਲ। ਉਹਦੇ ਵਿੱਚ ਰੋਮਨ ਰੇਨ ਦੇ ਇੰਨੀਆਂ ਕੁ ਜ਼ਿਆਦਾ ਉਹਨੇ ਸਲੈਸ਼, ਇੰਨੀਆਂ ਕੁ ਜ਼ਿਆਦਾ ਉਹਨੇ ਆਪਦੇ ਮਤਲਬ ਮਾਰੇ ਨਾ, ਥੱਲੇ ਪਾ ਕੇ ਉੱਤੇ ਡਿੱਗਦਾ ਸੀ ਜਿੱਦਾਂ, ਜਿਹੜਾ ਵੀ ਇਹਨਾਂ ਦੇ ਸਟੰਟ ਹੁੰਦੇ ਆ, ਉਹਦੇ ਨਾਲ ਰੋਮਨ ਰੇਨ ਦੀ ਆ ਜਿਹੜੀ ਇੰਨੀ ਇੰਨੀ ਚੀਜ਼ ਆ ਨਾ, ਸਾਰੀ ਇੰਜਰ ਹੋਈ ਪਈ ਆ ਇੰਨੀ, ਤੇ ਹਸਪੀਟਲ ਦੇ ਵਿੱਚ ਦਾਖਲ ਆ। ਮੈਂ ਸਿੰਗਾਪੁਰ ਦੇ ਵਿੱਚ ਸੀਗਾ ਬਈ, ਉੱਥੇ ਮੈਂ ਇੱਕ ਮੈਚ ਵੇਖਿਆ ਸੀ WWE ਦਾ। ਉੱਥੇ ਮੈਂ ਇਹ ਬੰਦੇ ਨੂੰ ਰਿਐਲਿਟੀ ਦੇ ਵਿੱਚ ਵੇਖਿਆ ਸੀ ਰੋਮਨ ਰੇਨ ਨੂੰ। ਮੈਨੂੰ ਅੱਜ ਇਸੇ ਕਰਕੇ ਦੁੱਖ ਲੱਗਿਆ ਤੇ ਬਾਅਦ ਜਦੋਂ ਮੈਨੂੰ ਪਤਾ ਲੱਗਿਆ ਫੇਕ ਆ, ਤੇ ਮੈਨੂੰ ਖੁਸ਼ੀ ਵੀ ਹੋਈ ਵੀ ਚੱਲ ਭਰਾ ਹਨਾ ਸਹੀ ਸਲਾਮਤ ਆ। ਕਈ ਬੰਦੇ ਕਹਿ ਦੇਣਗੇ ਕਿ ਇਹ ਤਾਂ ਨਕਲੀ ਆ, ਇਹ ਇਦਾਂ, ਇਹਦੇ ਵਿੱਚ ਇਦਾਂ। ਮੈਂ ਦੱਸਣਾ ਚਾਹਣਾ ਬਈ ਇਹ ਅਸਲ ਦੇ ਵਿੱਚ ਕੀ ਹੁੰਦੀ, ਮੈਂ ਰਿਐਲਿਟੀ ਨਾਲ ਦੇਖੀ ਹੋਈ ਆ। ਸਕ੍ਰਿਪਟ ਹੁੰਦੀ ਆ। ਹੁਣ ਕਈ ਕਹਿਣਗੇ ਸਕ੍ਰਿਪਟ ਵੀ ਤਾਂ ਉਹੀ ਚੀਜ਼ ਹੋ ਗਈ। ਸਕ੍ਰਿਪਟ ਇਦਾਂ ਨਹੀਂ ਹੁੰਦੀ ਵੀਰੇ। ਸਕ੍ਰਿਪਟ ਆ ਮਤਲਬ ਮੈਂ ਤੇ ਮੇਰਾ ਉਹ ਫਰੈਂਡ ਖੜਾ, ਅਸੀਂ ਦੋਵਾਂ ਦਾ ਮੰਨ ਲਾ ਵੀ ਕੱਲ ਨੂੰ ਆ 7 ਦਿਨਾਂ ਹਫ਼ਤੇ ਤੱਕ ਮੈਚ ਆ ਸਾਡੀ, ਇੱਥੇ 3 ਦਿਨ ਟ੍ਰੇਨਿੰਗ ਚੱਲੂਗੀ। ਸਾਨੂੰ ਟਾਈਮ ਦਿੱਤਾ ਜਾਊਗਾ WWE ਦੇ ਮੈਨੇਜਰ ਵੱਲੋਂ, ਜਿਹੜੇ ਰਿੰਗ ਬਣੇ ਹੋਏ ਆ ਉਹਨਾਂ ਦੇ ਵਿੱਚ ਸਪੈਸ਼ਲੀ ਤੌਰ ਤੇ ਸਾਡੀ ਫਾਈਟ ਕਰਾਈ ਜਾਊਗੀ, ਜਿਹਦੇ ਵਿੱਚ ਦੱਸਿਆ ਜਾਊਗਾ ਤੂੰ ਇੱਥੋਂ ਸਟੰਟ ਮਾਰਨਾ, ਤੂੰ ਇੱਥੋਂ ਮਾਰਨਾ, ਆਹ ਸਟੰਟ। ਪ੍ਰੈਕਟਿਸ ਹੁੰਦੀ ਆ ਬਈ। ਸਕ੍ਰਿਪਟ ਤਾਂ ਹੈਗੀ ਆ, ਪਰ ਉਹਦੇ ਪਿੱਛੇ ਬਹੁਤ ਵੱਡੀ ਮਿਹਨਤ ਹੁੰਦੀ ਆ ਬਾਈ। ਜਦੋਂ ਇਹਨੂੰ ਇੱਕ ਆਪਾਂ ਟੀਵੀ 'ਚ ਵੇਖਦੇ ਆ, ਜਦੋਂ ਆਪਾਂ ਇਹਨੂੰ ਰਿਐਲਿਟੀ 'ਚ ਦੇਖਦੇ ਆ ਨਾ ਬਾਈ, ਰਿਐਲਿਟੀ ਦੇ ਵਿੱਚ ਪਤਾ ਲੱਗਦਾ ਵੀ ਸੌਖਾ ਨਹੀਂ ਕੰਮ ਬਈ। ਚਲੋ ਤੁਸੀਂ ਇੱਕ ਚੀਜ਼ ਮੰਨ ਕੇ ਚੱਲੋ ਵੀ ਫੇਕ ਜਿਹੜੀਆਂ ਬਾਈ ਉਹ ਚੀਜ਼ਾਂ ਵੱਜਦੀਆਂ ਨਾ, ਤੁਸੀਂ ਕਹਿੰਦੇ ਫੇਕ ਆ, ਉਹ ਵੀਰੇ ਜਸਟ ਚੱਲ ਫੇਕ ਆ, ਉਹ ਮੁੱਕੇ ਮੁੱਕੇ ਤਾਂ ਹੁੰਦੇ ਆ, ਪਰ ਜਦੋਂ ਕੋਈ ਉਹ ਟੇਬਲ ਤੋੜਨਾ, ਕੁਰਸੀ ਮਾਰਨੀ, ਉੱਤੇ ਡਿੱਗਣਾ, ਆਪਦੇ ਮੂਵ ਕਰਨੇ, ਉਹਦੇ ਵਿੱਚ ਜਦੋਂ ਉਹ ਕਰਦੇ ਆ ਨਾ, ਉਹ ਕਰਨੇ ਸੌਖੇ ਨਹੀਂ। ਇੱਥੇ ਨਾ ਕੋਈ ਵੀ ਭਰਾ ਦੋ ਜਾਣੇ ਲੜ ਕੇ ਵੇਖੋ ਤੁਹਾਡੇ ਤੋਂ, ਤੇ ਨਾਲ ਲਾ ਲਿਓ ਘੜੀ ਦਾ ਟਾਈਮ, ਤੁਸੀਂ ਤੇ ਜ਼ੋਰ ਨਾਲ ਲੜਿਓ ਪੂਰਾ ਫਾਈਟ 3 ਮਿੰਟ ਤੁਸੀਂ ਜਦੋਂ ਲੜੋਗੇ ਨਾ ਤੇ ਤੁਹਾਡਾ ਸਰੀਰ ਕੰਬਣ ਲੱਗ ਜੂ, ਸਾਹੋ ਸਾਈ ਹੋ ਜਾਓਗੇ, ਤੁਹਾਨੂੰ ਪਤਾ ਹੀ ਇਹ ਚੀਜ਼ ਦਾ। ਤੇ ਉਹ ਵੇਖੋ ਜਿਹੜਾ ਮੈਚ ਹੁੰਦਾ ਉਹ ਅੱਧਾ ਅੱਧਾ ਘੰਟਾ, ਪੌਣਾ ਪੌਣਾ ਘੰਟਾ ਚੱਲਦਾ, ਕਿੱਡੀ ਤਕੜੀ ਸਟਰੈਂਥ ਚਾਹੀਦੀ ਆ। ਤੇ ਉਹ ਕੀ ਹੁੰਦਾ, ਚਲੋ ਉਹ ਚੀਜ਼ਾਂ ਤਾਂ ਫੇਕ ਹੁੰਦੀਆਂ, ਪਰ ਜਿਹੜਾ 80% ਫੇਕ 20% ਓਰੀਜਨਲ ਹੁੰਦਾ। ਮੀਨਿੰਗ ਕਿ ਜਿਵੇਂ ਹੁਣ ਰੋਮਨ ਰੇਨ ਹਸਪਤਾਲ 'ਚ ਪਿਆ, ਜੇ ਬਈ ਇਹ ਸਕ੍ਰਿਪਟ ਹੁੰਦੀ, ਇਹ ਚੀਜ਼ ਹੁੰਦੀ, ਤੇ ਉਹ ਹਸਪਤਾਲ ਕਿਉਂ ਹੁੰਦਾ? ਇੱਕ ਸੋਚ ਕੇ ਵੇਖੋ ਚੀਜ਼। ਇਕੱਲਾ ਰੋਮਨ ਰੇਨ ਨਹੀਂ, ਜੌਨ ਸੀਨਾ ਦੇ ਹੋਇਆ, ਪਿੱਛੇ ਬਰੋਕ ਲੈਸਨਰ ਦੇ ਹੋਇਆ। ਉਹ ਕੀ ਹੁੰਦਾ, ਜਦੋਂ ਮੈਚ ਚੱਲੀ ਜਾਂਦਾ, ਚੱਲ ਪਿਆ ਮੈਚ, ਉੱਤੇ ਮੂਵ ਕਰਦੇ ਆ ਨਾ, ਉਦੋਂ ਕਈ ਵਾਰ ਆਸੇ-ਪਾਸੇ ਵੱਜ ਜਾਂਦੀ ਆ। ਤੇ ਜਿਹਦੇ ਬਈ ਰਿਸਕ ਤਾਂ ਰਿਸਕ ਹੀ ਆ, ਬਹੁਤ ਵੱਡਾ ਰਿਸਕ ਆ ਇਹ। ਇਹਦੇ ਵਿੱਚ ਬਹੁਤ ਸਾਈਨ ਹੋਏ ਹੁੰਦੇ ਆ, ਬਹੁਤ ਕੁਝ ਹੋਇਆ ਹੁੰਦਾ। ਹੁਣ ਇਹ ਥੋੜੀ ਜਿਹਾ ਰੋਮਨ ਰੇਨ ਦੇ ਜਿਵੇਂ ਹਸਪੀਟਲ ਦੇ ਵਿੱਚ ਪਿਆ ਉੱਥੇ ਅਮਰੀਕਾ, ਤੇ ਉਹਨੂੰ ਮਤਲਬ ਦੂਜੇ ਤੇ ਕੇਸ ਹੋ ਜਾਊਗਾ, ਇਹ ਚੀਜ਼ਾਂ ਨਹੀਂ ਗੀਆਂ ਬਈ।
ਸਕ੍ਰਿਪਟ ਹੁੰਦੀ ਆ, ਮੈਚ ਦੀ ਤਿਆਰੀ ਹੁੰਦੀ ਆ, ਸਭ ਕੁਝ ਹੁੰਦਾ, ਪਰ ਜਦੋਂ ਮੈਚ ਚੱਲ ਰਿਹਾ ਹੁੰਦਾ ਉਹਦੇ ਵਿੱਚ ਕੋਈ ਮੂਵ ਗਲਤ ਵੀ ਹੋ ਜਾਂਦਾ, ਤੇ ਜਦੋਂ ਗਲਤ ਹੋ ਜਾਂਦਾ ਤੇ ਆਪਣੀ ਬਾਡੀ ਆ ਅਕਸਰ, ਤੇ ਉਹ ਫਿਰ ਪ੍ਰੋਬਲਮ ਆ ਜਾਂਦੀ ਆ। ਇਦਾਂ ਹੁੰਦੀ ਆ ਵੀ ਟੋਟਲੀ ਨਹੀਂ ਬਈ ਆਪਾਂ ਕਹਿ ਸਕਦੇ ਵੀ ਇਹ ਫੇਕ ਹੁੰਦੀ ਆ। ਇੱਥੇ 3-4 ਮਿੰਟ ਲੜ ਕੇ ਵੇਖੋ ਕੀ ਕੁਛ ਹੋ ਜਾਊਗਾ। ਸੋ ਆਪਾਂ ਤਾਂ ਇਹ ਦੁਆ ਕਰਦੇ ਹਾਂ ਕਿ ਜਿਹੜਾ ਰੋਮਨ ਰੇਨ ਭਰਾ ਵਧੀਆ ਸਹੀ ਹੋਵੇ, ਕਿਉਂਕਿ ਬਹੁਤ ਵਧੀਆ ਸੁਪਰਸਟਾਰ ਬੰਦਾ ਬਈ, ਬਹੁਤ ਵਧੀਆ। ਉਹਦੀ ਵੀ ਇਹ ਕੁਛ ਬੰਦੇ ਹੋਏ ਆ ਜਿਨ੍ਹਾਂ ਦੀ ਫੈਨ ਫੋਲੋਇੰਗ ਬਹੁਤ ਲੈਵਲ ਤੇ ਗਈ ਆ, ਜੌਨ ਸੀਨਾ, ਰੋਮਨ ਰੇਨ, ਉਹ ਲੈਸਨਰ, ਰੌਕ, ਕੁਛ ਬੰਦੇ ਆ ਹਨਾ। ਤੇ ਸੋ ਆਪਾਂ ਅਰਦਾਸ ਕਰਦੇ ਹਾਂ ਭਰਾ ਛੇਤੀ ਠੀਕ ਹੋਵੇ। ਤੇ ਪਰ ਇੰਨਾ ਵੀ ਇਹ ਜਿਹੜੀ ਨਿਊਜ਼ ਆ ਇਹ ਫੇਕ ਆ, ਤੇ ਪਰ ਜਿਹੜੀ ਇਹ ਚੀਜ਼ ਹੁੰਦੀ 80% ਫੇਕ ਹੁੰਦੀ, ਪਰ 20% ਜੇ ਮੂਵ ਗਲਤ ਲੱਗ ਗਿਆ ਨਾ ਤੇ ਸਿੱਧਾ ਹਸਪੀਟਲ ਜਾਣਾ ਪੈਂਦਾ ਜੀ। ਇਹ ਅੱਜ ਮੈਂ ਵੀਡੀਓ ਵੱਖਰੀ ਜੀ ਤਾਂ ਕੀਤੀ ਕਿਉਂਕਿ ਉਹਦੀ ਖਬਰ ਚੱਲਦੀ ਪਈ ਸੀ ਕਿ ਰੋਮਨ ਰੇਨ ਮਰ ਗਿਆ ਇਦਾਂ ਉਦਾਂ, ਤੇ ਇਹ ਵੀਡੀਓ ਮੈਂ ਇਸੇ ਕਰਕੇ ਕੀਤੀ ਕਿਉਂਕਿ ਮੈਂ ਬਈ ਖੁਦ ਆਪਣੀਆਂ ਅੱਖਾਂ ਨਾਲ ਮੈਚ ਦੇਖਿਆ ਹੋਇਆ ਸਿੰਗਾਪੁਰ ਦੇ ਵਿੱਚ। ਸੋ ਬਾਕੀ ਵੀਡੀਓ ਨੂੰ ਸ਼ੇਅਰ ਕਰਿਓ, ਮੈਨੂੰ ਪਤਾ ਕਿ ਉਹ ਰੈਸਲਿੰਗ ਨੂੰ ਬਹੁਤ ਲੋਕ ਪਿਆਰ ਕਰਦੇ ਆ, ਖਾਸ ਕਰਕੇ ਰੋਮਨ ਰੇਨ ਨੂੰ। ਸਤਿ ਸ੍ਰੀ ਅਕਾਲ।